ਆਗਾਜ਼ ਹੋ ਚੁੱਕਿਆ ਹੈ। ਵੱਖ-ਵੱਖ ਉਮੀਦਵਾਰ ਪੂਰਾ ਜ਼ੋਰ ਸ਼ੋਰਾਂ ਨਾਲ ਪਿੰਡਾਂ ਵਿੱਚ ਪ੍ਰਚਾਰ ਕਰ ਰਹੇ ਨੇ, ਪਿੰਡਾਂ ਦੇ ਲੋਕਾਂ ਕੋਲ ਜਾ ਰਹੇ ਨੇ, ਗੱਲਬਾਤ ਪਿੰਡਾਂ ਦੇ ਲੋਕਾਂ ਨਾਲ ਕਰ ਰਹੇ ਨੇ। ਗੱਲਬਾਤ ਅਸੀਂ ਵੀ ਕਰਦੇ ਹਾਂ, ਪਿੰਡ ਸੱਤ 'ਚ ਬੈਠੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਲੋਕ ਸਭਾ ਚੋਣਾਂ ਜੀ ਵਧੀਆ ਨੇ, ਠੀਕ ਠਾਕ।
ਅੱਛਾ, ਕਿਹੜੀ ਪਾਰਟੀ ਚੰਗੀ ਲੱਗਦੀ ਹੈ ਤੁਹਾਨੂੰ?
ਪਾਰਟੀ ਹੈ ਜੀ ਪਹਿਲੀਆਂ ਜੀ, ਜਾਂ ਕਾਂਗਰਸ ਜਾਂ ਅਕਾਲੀ।
ਠੀਕ ਹੈ।
ਇਹੀ ਹੋਣਗੇ ਜ਼ਿਆਦਾ।
ਠੀਕ ਹੈ। ਜਿਸ ਤਰ੍ਹਾਂ ਆਪਣੇ ਜੀਤ ਮਹਿੰਦਰ ਇੱਥੇ ਖੜਾ ਹੋਏ ਨੇ ਕਾਂਗਰਸ ਪਾਰਟੀ ਵੱਲੋਂ, ਚਾਰ ਵਾਰੀ ਵਿਧਾਇਕ ਰਹਿ ਚੁੱਕਿਆ ਤਲਵੰਡੀ ਸਾਬੋ ਤੋਂ, ਉਸ ਕੈਂਡੀਡੇਟ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਵਧੀਆ ਬੰਦਾ ਹੈ।
ਠੀਕ ਹੈ। ਆਮ ਆਦਮੀ ਪਾਰਟੀ ਦੇ 2-2.5 ਸਾਲ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮਾਨਸਾ ਏਰੀਏ ਦਾ ਜੀ ਕੰਮ ਨਹੀਂ ਹੋਇਆ 10 ਸਾਲਾਂ ਦਾ।
ਠੀਕ ਹੈ।
10 ਸਾਲਾਂ 'ਚ ਝਾੜੂ ਵਾਲੇ ਜਿੱਤਦੇ ਹੁੰਦੇ ਆ।
ਠੀਕ ਹੈ। ਤੇ ਹੁਣ ਐਤਕੀ ਕਿਵੇਂ ਫਿਰ ਪਾਉਂਗੇ ਵੋਟ ਆਮ ਆਦਮੀ ਪਾਰਟੀ ਨੂੰ?
ਆਮ ਨੂੰ ਦਾ ਜੀ ਵੋਟ ਬਹੁਤ ਘੱਟ ਪਊਗੀ।
ਬਹੁਤ ਘੱਟ ਪਊਗੀ। ਤੇ ਕਿਸ ਤਰ੍ਹਾਂ ਮਤਲਬ ਕਿ ਜਿਵੇਂ ਹੁਣ ਅਕਾਲੀ ਦਲ ਹੈ ਤੇ ਬੀਜੇਪੀ ਹੈ, ਬੀਜੇਪੀ ਦਾ ਕੀ ਹੈ?
ਬੀਜੇਪੀ ਦਾ ਜੀ ਕੋਈ ਪਤਾ ਨਹੀਂ, ਥੋੜ੍ਹੀ ਵੋਟਾਂ ਪੈਣਗੀਆਂ ਜੇ ਕੋਈ ਪਾਈਆਂ ਤਾਂ, ਕੋਈ ਹੈ ਨਹੀਂ।
ਠੀਕ। ਹੋਰ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਦੇਖਦੇ ਹੋ ਵੋਟਾਂ ਨੂੰ?
ਠੀਕ ਠਾਕ ਹੀ ਹੈ ਜੀ।
ਅੱਛਾ, ਕੀ ਮਨ ਨਹੀਂ ਹੈਗਾ ਐਤਕੀ ਵੋਟ ਪਾਉਣ ਦਾ?
ਅਸੀਂ ਤਾਂ ਪਾਉਂਦੇ ਹਾਂ ਜੀ ਅਕਾਲੀਆਂ ਨੂੰ।
ਓਕੇ, ਅਕਾਲੀਆਂ ਨੂੰ, ਠੀਕ ਹੈ।
ਪਹਿਲਾਂ ਤੋਂ ਹੀ।
ਠੀਕ ਹੈ।
ਹੁਣ ਵੀ ਇਹਨਾਂ ਨੂੰ ਪਾਵਾਂਗੇ।
ਠੀਕ ਹੈ। ਬੀਬੀ ਹਰਸਿਮਰਤ ਕੌਰ ਬਾਦਲ, ਠੀਕ ਹੈ, ਠੀਕ ਹੈ। ਹੋਰ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਆ ਬਾਈ ਜੀ? ਉਰਾਂ ਨੂੰ ਜੀ।
ਵਧੀਆ ਹੀ ਹੈ ਮਾਹੌਲ, ਜਗਤੀ ਰਾਮਾ ਜੀ ਚੱਲੀ ਜਾਂਦਾ ਹੈ, ਕੋਈ ਕਿਸੇ ਪਾਸੇ ਸਾਥ ਨਹੀਂ ਦਿੰਦਾ ਆਪਣਾ।
ਅੱਛਾ, ਨਹੀਂ ਕੁਛ ਤਾਂ ਇਰਾਦਾ ਬਣਾਇਆ ਹੋਊਗਾ।
ਇਰਾਦਾ ਤਾਂ ਜੀ ਤੁਰਤੀ ਬਣਦਾ ਅਸਲ।
ਠੀਕ ਹੈ। ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉੱਤੇ ਉਹਨਾਂ ਦਾ ਐਮਪੀ ਵੀ ਖੜਾ ਹੋਇਆ, ਕਿਵੇਂ ਦੇਖਦੇ ਹੋ ਵੀ ਕੰਮ ਕੀਤੇ ਇਹਨਾਂ ਨੇ?
ਆਮ ਤਾਂ
ਆਮ ਨੂੰ ਪੈਂਦੀ ਨਹੀਂ? ਅੱਛਾ।
ਦੇਖੋ, ਪਾਉਣ ਵਾਲੇ ਪਾ ਦਿੰਦੇ ਆ, ਸਾਡੇ ਬੰਨੇ ਮੰਨਦੇ।
ਹਾਂ, ਹਾਂ। ਜਿਹੜੇ ਵਾਅਦੇ ਕਰੇ ਉਹਨਾਂ ਨੇ ਪੂਰੇ ਕੀਤੇ ਨਹੀਂ?
ਹੋਏ ਨਹੀਂ ਕੋਈ।
ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈ ਜੀ?
ਕੋਈ ਨਹੀਂ ਕਰਿਆ। ਬੁੜੀਆਂ ਉਹਦੀ ਘੇਰ ਲੈਂਦੇ ਆ ਪਿੰਡ।
ਹਾਂ। ਹਾਂਜੀ।
25 ਨੂੰ ਦਿੱਤੀ।
ਠੀਕ ਹੈ।
ਲਾਰੇ ਨੂੰ ਗੱਪ ਮਾਰੀ ਜਾਂਦੇ ਨੇ।
ਹਾਂ।
ਇਹਨਾਂ ਨੂੰ ਕੱਖ ਨਹੀਂ
ਠੀਕ ਆ, ਕੱਖ ਨਹੀਂ ਦਿੱਤਾ ਆਮ ਆਦਮੀ ਪਾਰਟੀ ਨੇ। ਠੀਕ ਹੈ।
ਕੰਮ ਸਾਡੇ ਕੋਈ ਕੰਮ ਨਹੀਂ ਸਾਡੇ ਹੋਇਆ।
ਠੀਕ ਹੈ। ਠੀਕ ਹੈ।
ਮਾਨਸਾ ਦਾ।
ਠੀਕ ਹੈ। ਠੀਕ ਹੈ।
ਕਿਸੇ ਪਾਰਟੀ ਨੇ ਵੀ।
ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਜਿਹੜਾ ਦੇਣ ਵਾਸਤੇ?
ਮਤਲਬ ਨਹੀਂ।
ਦਿੱਤਾ ਨਹੀਂ। ਠੀਕ ਹੈ।
ਸਾਡੇ ਇੱਥੇ ਨਾ ਤਾਂ ਕੋਈ ਕਾਰਖਾਨਾ ਵੱਡਾ ਹੋਵੇ।
ਹਾਂ।
ਰੁਜ਼ਗਾਰ ਤਾਂ ਮੇਰੇ ਅਨਪੜ੍ਹ ਜਵਾਕ ਪੜ੍ਹੇ ਲਿਖੇ ਫਿਰਦੇ।
ਨਾ, ਜਿਵੇਂ ਬਿਜਲੀ ਦੇ ਬਿੱਲ ਮਾਫ ਕੀਤਾ, ਹੋਰਾਂ ਦਾ ਕੋਈ ਫਰਕ ਨਹੀਂ ਪੈਂਦਾ?
ਐ ਮਾੜਾ ਮੋਟਾ।
ਖਾਸ ਗੱਲ ਨਹੀਂ।
ਅੱਛਾ, ਓਕੇ।
ਪਹਿਲਾਂ ਹੀ ਹੋਈ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਉਤਨੀ ਕਰਤੀ।
ਠੀਕ ਹੈ।
ਇਹਦਾ ਕੋਈ ਬੜਾ ਅਸਰ ਨਹੀਂ।
ਠੀਕ ਹੈ, ਠੀਕ ਹੈ। ਮਤਲਬ ਕਿ ਲਾਰਿਆਂ 'ਚ ਰੱਖਿਆ ਆਮ ਆਦਮੀ ਪਾਰਟੀ ਨੇ।
ਕੋਈ ਨੌਕਰੀ ਨਹੀਂ ਮਿਲੀ ਸਾਡੇ ਪਿੰਡ ਦੇ ਬੰਦੇ ਨੂੰ।
ਠੀਕ ਹੈ।
ਕੁਛ ਨਹੀਂ ਹੈ ਕੰਮ।
ਜ਼ਿਆਦਾ ਇਹ ਵਾਲਾ ਕਰਦੇ ਨਾ।
ਠੀਕ ਹੈ।
ਉਹ ਜਿੱਤ ਜਾਂਦੇ।
ਠੀਕ।
ਕਹੀ ਨਾ ਇਹ।
ਠੀਕ ਹੈ।
ਲੋੜੇ ਜੀ।
ਠੀਕ।
ਹਵਾ ਦੀ ਉਦੋਂ।
ਜੇ ਕਿਹਾ ਤਾਂ ਫਿਰ ਪੂਰਾ ਕਰਨਾ।
ਠੀਕ ਹੈ, ਮਤਲਬ ਵਾਅਦੇ ਪੂਰੇ ਨਹੀਂ ਕੀਤੇ।
ਉਹ ਧੱਕਾ ਨਹੀਂ।
ਠੀਕ ਹੈ, ਠੀਕ। ਕਾਂਗਰਸ ਪਾਰਟੀ ਨੂੰ ਕਿਵੇਂ ਦੇਖਦੇ, ਜੀਤ ਮਹਿੰਦਰ ਨੂੰ?
ਵੀ ਠੀਕ ਹੈ।
ਹੈ ਜੀ?
ਠੀਕ ਆ।
ਠੀਕ ਹੈ, ਉਹ ਇੱਥੇ ਹੋਈ।
ਠੀਕ ਆ, ਦੋ ਹੀ ਠੀਕ ਨਾ, ਅਕਾਲੀ ਤੇ ਇਹ।
ਕਾਂਗਰਸ।
ਪੜ੍ਹਿਆ ਲਿਖਿਆ ਬੰਦਾ ਗਾ।
ਠੀਕ ਹੈ, ਠੀਕ।
ਬਣ ਜੇ ਇਹਨਾਂ ਚੋਂ ਕੋਈ।
ਠੀਕ ਹੈ।
ਲੋਕ ਇਹਨਾਂ ਨੂੰ ਚਾਹਣ ਲੱਗ ਗਏ ਦੁਬਾਰੇ।
ਠੀਕ ਹੈ।
ਪਹਿਲਾਂ ਤਾਂ ਲਲਕਾਰ ਤੇ ਲੋਕਾਂ ਨੇ ਜਮਾ ਥੱਲੇ ਲਾਤੇ।
ਠੀਕ ਹੈ।
ਹੁਣ ਚੜਾਉਣ ਵਾਲੇ ਵੀ ਲੋਕ ਹੀ ਨੇ।
ਹਾਂ, ਲੋਕ ਉਤਾਰ ਚੜ੍ਹਾਅ ਲੋਕ ਹੀ ਕਰਦੇ ਆ।
ਹਾਂ, ਲੋਕ ਹੀ ਕਰਦੇ।
ਠੀਕ ਹੈ, ਠੀਕ, ਧੰਨਵਾਦ।